ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰਾਂ ਦਾ ਗੁਰਤਾ ਗੱਦੀ ਦਿਵਸ ਮਨਾ ਰਹੇ ਹਾਂ, ਜਿੱਥੇ ਆਪਾਂ ਸਤਿਕਾਰਯੋਗ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਤਿਨਾਂ ਦਾ ਜਨਮ ਦਿਹਾੜਾ ਆਪਾਂ ਮਨਾ ਰਹੇ ਹਾਂ, ਉੱਥੇ ਅੱਜ ਸਿੱਖ ਕੌਮ ਦੇ ਮਹਾਨ ਜਰਨੈਲ ਜੱਸਾ ਸਿੰਘ ਆਹਲੂਵਾਲੀਆ ਉਹਨਾਂ ਦਾ ਅਕਾਲ ਚਲਾਣਾ ਦਿਵਸ ਹੈ। ਸਾਨੂੰ ਆਪਣੇ ਜੋ ਯੋਧੇ ਨੇ, ਜੋ ਜਰਨੈਲ ਨੇ, ਜੋ ਸਾਡੇ ਬਾਦਸ਼ਾਹ ਹੋਏ ਨੇ, ਸਾਨੂੰ ਉਹਨਾਂ ਨੂੰ ਯਾਦ ਕਰਨਾ ਚਾਹੀਦਾ। ਬੇਨਤੀ ਕਰਾਂ ਸਾਧ ਸੰਗਤ ਜੀ, ਜੱਸਾ ਸਿੰਘ ਆਹਲੂਵਾਲੀਆ ਅਜੇ ਪੰਜ ਕੁ ਸਾਲ ਦੇ ਸਨ, ਪੰਜ ਸਾਲ ਦੇ ਸਨ ਜਦੋਂ ਪਿਤਾ ਜੀ ਚਲਾਣਾ ਕਰ ਗਏ। ਮਾਂ ਨੇ ਸਾਂਭਿਆ ਜੱਸਾ ਸਿੰਘ ਆਹਲੂਵਾਲੀਆ ਤੇ ਇਹਨਾਂ ਨੂੰ ਲੈ ਕੇ ਦਿੱਲੀ ਦੇ ਵਿੱਚ ਦਿੱਲੀ ਦੇ ਵਿੱਚ ਮਾਤਾ ਸੁੰਦਰ ਕੌਰ ਜੀ ਉਹਨਾਂ ਦੇ ਕੋਲ ਆਏ। ਮਾਤਾ ਸੁੰਦਰ ਕੌਰ ਦੇ ਹੱਥ ਦੇ ਵਿੱਚ ਇਹਨਾਂ ਦੀ ਬਾਂਹ ਫੜਾ ਦਿੱਤੀ ਤੇ ਬੇਨਤੀ ਕੀਤੀ ਕਿ ਮਾਤਾ ਜੀ, ਇਹਨਾਂ ਦਾ ਹੁਣ ਪਿਤਾ ਸਿਰ ਤੇ ਨਹੀਂ ਹੈ, ਹੁਣ ਤੁਸੀਂ ਇਹਨਾਂ ਲਈ ਸਭ ਕੁਝ ਹੋ। ਜਦੋਂ ਮਾਤਾ ਜੀ ਨੂੰ ਇਹ ਬੇਨਤੀ ਕੀਤੀ, ਕਿਉਂਕਿ ਮਾਤਾ ਜੀ ਦਾ ਸਿੱਖ ਜਗਤ ਦੇ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਅਦਬ ਸੀ, ਬਹੁਤ ਜ਼ਿਆਦਾ ਸਤਿਕਾਰ ਸੀ। ਹੁਣ ਮਾਤਾ ਜੀ ਨੇ ਇਹ ਜਿਹੜੀ ਗੱਲ ਹੈ, ਇਹ ਗੱਲ ਅੱਗੇ ਕੀਤੀ, ਪੰਥ ਦੇ ਅੱਗੇ ਇਹ ਗੱਲ ਰੱਖ ਦਿੱਤੀ। ਹੁਣ ਇਹ ਗੱਲ ਜਦੋਂ ਨਵਾਬ ਕਪੂਰ ਸਿੰਘ ਦੇ ਕੋਲ ਪਹੁੰਚਦੀ ਹੈ, ਦੇਖੋ ਜਦੋਂ ਉਹਨਾਂ ਦੇ ਨਾਮ ਆਉਂਦੇ ਨੇ ਤੇ ਸਾਧ ਸੰਗਤ ਜੀ ਆਪਣੇ ਆਪੇ ਮੂੰਹ ਦੇ ਵਿੱਚੋਂ ਵਾਹ ਵਾਹ ਨਿਕਲਣ ਲੱਗ ਪੈਂਦੀ ਹੈ। ਨਵਾਬ ਕਪੂਰ ਸਿੰਘ ਉਹ ਵੀ ਇੱਕ ਯੋਧਾ ਹੈ, ਉਹ ਵੀ ਇੱਕ ਜਰਨੈਲ ਹੈ, ਉਹ ਵੀ ਗੁਰੂ ਚਰਨਾਂ ਨੂੰ ਸਮਰਪਿਤ ਉਹਨਾਂ ਦਾ ਜੀਵਨ ਹੈ। ਦੇਖੋ ਗੁਰੂ ਘਰ ਦੇ ਵਿੱਚ ਉਹ ਸੇਵਾ ਕਰਦੇ ਸੇਵਾ ਕਰਦੇ ਨੇ ਤੇ ਮਨ ਲਾ ਕੇ ਕਰਦੇ ਨੇ। ਇਹ ਨਹੀਂ ਹੈ ਵੀ ਕੋਈ ਉਹਨਾਂ ਨੂੰ ਚੌਧਰ ਚਾਹੀਦੀ ਹੈ ਜਾਂ ਕੋਈ ਅਹੁਦਾ ਚਾਹੀਦਾ ਹੈ, ਇਸੇ ਕਰਕੇ ਉਹ ਸੇਵਾ ਕਰਦੇ ਨਹੀਂ। ਗੁਰੂ ਘਰ ਦੇ ਵਿੱਚ ਸੇਵਾ ਕਰਦੇ ਨੇ ਆਪਣੇ ਗੁਰੂ ਨੂੰ ਸਨਮੁਖ ਰੱਖ ਕੇ ਤੇ ਪਿਤਾ ਸਮਝ ਕੇ ਸੇਵਾ ਕਰਦੇ ਨੇ ਵੀ ਇਹ ਮੇਰੇ ਪਿਤਾ ਦਾ ਘਰ ਹੈ, ਇਹ ਮੇਰੇ ਬਾਪ ਦਾ ਘਰ ਹੈ, ਤੇ ਮਨ ਲਾ।